ਸਰਕਾਰੀ ਮੰਡੀਆਂ ਖਤਮ ਕਰਕੇ ਪ੍ਰਾਈਵੇਟ ਪਲੇਅਰਾਂ ਨੂੰ ਖੁੱਲ੍ਹ ਦੇਣ ਵਾਲਾ, ਪੁਸ਼ ਕਰਨ ਵਾਲਾ ਏ ਪੀ ਐਮ ਸੀ, ਉਹ ਹੁਣ ਇਹਨਾਂ ਸੂਬਿਆਂ ਨੂੰ ਕਹਿਤਾ। ਜਿਹੜਾ ਪਹਿਲਾਂ ਪੰਜਾਬ ਦੇ ਵਿੱਚ ਸਰਕਾਰੀ ਮੰਡੀਆਂ ਦੇ ਖਰੀਦ ਦਾ ਢਾਂਚਾ ਹੈਗਾ, ਸਾਰੀਆਂ ਸੰਸਥਾਵਾਂ, ਸ਼ੈੱਡ ਵਗੈਰਾ ਹੈਗੇ ਆ, ਅਮਲਾ ਫੈਲਾ ਹੈਗਾ ਖਰੀਦ ਵਾਲਾ, ਉਹਨੂੰ ਕਾਇਮ ਰੱਖੋ। ਕੈਪਟਨ ਸਰਕਾਰ ਵੇਲੇ ਵੀ ਤੇ ਬਾਦਲ ਸਰਕਾਰ ਵੇਲੇ ਵੀ ਉਹਨਾਂ ਨੇ ਏ ਪੀ ਐਮ ਸੀ ਐਕਟ ਖਤਮ ਨਹੀਂ ਕੀਤਾ ਸੀ। ਵੀ ਹੋ ਸਕਦਾ ਤੁਸੀਂ ਹਫ਼ਤਾ ਕਹਿੰਦੇ ਮੇਰੇ ਉਦੋਂ ਤੱਕ ਜਾਨ ਨਾ ਰਹੇ, ਇਸ ਕਰਕੇ ਛੇਤੀ ਕਰੋ। ਉਹਨਾਂ ਦੀ ਭਾਵਨਾ ਅਨੁਸਾਰ ਉਹਨਾਂ ਨੇ ਕਿਹਾ ਵੀ ਅਸੀਂ ਖੁਦ ਫੇਸ ਟੂ ਫੇਸ ਹੋਣਾ ਚਾਹੁੰਦੇ ਹਾਂ। ਉਹਨਾਂ ਨੂੰ ਸਾਰੀਆਂ ਡਾਕਟਰੀ ਜਿਹੜੀਆਂ ਹਦਾਇਤਾਂ ਹੈਗੀਆਂ ਨੇ, ਉਹਨਾਂ ਦੇ ਮੁਤਾਬਕ ਟੀਮ ਹੋਊਗੀ ਡਾਕਟਰਾਂ ਦੇ ਨਾਲ, ਉਹਨਾਂ ਨੂੰ ਇੱਥੇ ਲਿਆਂਦਾ ਜਾਊ।
unmute ਤੇ ਜੁੜੇ ਹੋ ਤੁਸੀਂ ਤਾਂ ਇਸ ਵਕਤ ਸੁਰਜੀਤ ਸਿੰਘ ਫੂਲ ਸਾਡੇ ਨਾਲ ਨੇ। ਹੁਣੇ ਹੁਣੇ ਇੱਕ ਮੀਟਿੰਗ ਕੀਤੀ ਗਈ ਹੈ ਕੱਲ੍ਹ ਦੀ ਜਿਹੜੀ ਕਿਸਾਨ ਮਹਾਂਪੰਚਾਇਤ ਹੈ, ਉਸ ਨੂੰ ਲੈ ਕੇ ਇਹਨਾਂ ਵੱਲੋਂ ਜਿਹੜਾ ਹੈ ਸਥਿਤੀ ਸਪਸ਼ਟ ਕੀਤੀ ਗਈ ਕਿ ਕਿਸ ਤਰ੍ਹਾਂ ਦਾ ਇਕੱਠ ਹੋਵੇਗਾ ਤੇ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਹੋਣਗੇ। ਫੂਲ ਸਾਹਿਬ, ਸਮੁੱਚੀ ਕੱਲ੍ਹ ਦੀ ਮਹਾਂਪੰਚਾਇਤ ਦੀ ਸਮੀਖਿਆ ਕਰਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਕੱਲ੍ਹ ਦਾ ਤੁਹਾਡਾ ਇਕੱਠ ਹੋਣਾ?
ਦੇਖੋ ਜੀ, ਇਕੱਠ ਦਾ ਲਾਮਿਸਾਲ ਹੋਣਾ, ਜਿੰਨੀਆਂ ਸਾਨੂੰ ਥੱਲਿਓਂ ਫੀਡਬੈਕ ਮਿਲੀ ਹੈ ਪਿੰਡਾਂ ਚੋਂ ਬਈ ਇਕੱਲਾ ਸਾਡੇ ਕਿਸਾਨ ਯੂਨੀਅਨ ਦਾ ਕਾਡਰ ਹੀ ਨਹੀਂ ਕਿਸਾਨ ਜਥੇਬੰਦੀਆਂ ਦਾ, ਉਦੋਂ ਬਿਨਾਂ ਹੋਰ ਜਿਹੜੀਆਂ ਸੰਸਥਾਵਾਂ ਹੈਗੀਆਂ ਨੇ, ਬਾਕੀ ਆਪਣੇ ਵਰਗਾਂ ਦੀਆਂ ਜਥੇਬੰਦੀਆਂ ਹੈਗੀਆਂ ਨੇ, ਆਪਣੀਆਂ ਪਿੰਡ ਕਲੱਬ ਹੈ, ਪੰਚਾਇਤਾਂ ਨੇ, ਗੁਰਦੁਆਰਾ ਕਮੇਟੀਆਂ ਨੇ, ਉਹ ਵੀ ਸਾਰੀਆਂ ਆਪਦੇ ਵੱਲੋਂ ਹਰੇਕ ਪਿੰਡ ਚੋਂ ਹੈਗਾ ਵੀ ਕੋਈ ਪਿੰਡ ਸਾਡਾ ਵਾਂਝਾ ਨਾ ਰਹਿ ਜੇ। ਆਪ ਮੁਹਾਰੇ ਵੀ ਬੱਸਾਂ ਆ ਰਹੀਆਂ ਨੇ ਬਿਨਾਂ ਜਿਹਨਾਂ ਦਾ ਯੂਨੀਅਨ ਨਾਲ ਕੋਈ ਸਿੱਧਾ ਡਾਇਰੈਕਟ ਤਾਲੁਕ ਨਹੀਂ। ਇਸ ਕਰਕੇ ਉਹਦੇ 'ਚ ਲੱਗਦੇ ਹੈਗਾ ਵੀ ਜਦੋਂ ਬਾਰਾਂ ਹਜ਼ਾਰ ਪਿੰਡ ਹੈ, ਜੇ ਹਰੇਕ ਪਿੰਡ 'ਚੋਂ ਵਹੀਕਲ ਬੱਸਾਂ ਨਿਕਲਦੀਆਂ ਨੇ ਤਾਂ ਇਕੱਠ ਤਾਂ ਲਾਮਿਸਾਲ ਹੋਊਗਾ। ਸਾਡਾ ਅੰਦਾਜ਼ਾ ਜਿਹੜਾ ਅਸੀਂ ਅਰੇਂਜਮੈਂਟ ਕੀਤਾ ਉਹ ਦੋ ਕੁ ਲੱਖ ਦੇ ਲਗਭਗ ਦਾ ਕੀਤਾ, ਆਪਣਾ ਲੰਗਰ ਦਾ, ਸਾਊਂਡ ਦਾ, ਬੈਠਣ ਦਾ, ਹੋਰ ਸਾਰਾ ਗੱਡੀਆਂ ਗੁੱਡੀਆਂ ਦੀ ਪਾਰਕਿੰਗ ਦਾ।
ਪਾਰਕਿੰਗ ਨੂੰ ਲੈ ਕੇ ਕਾਫੀ ਜਿਹੜਾ ਹੈ ਏਡੇ ਵੱਡੇ ਇਕੱਠ ਦੇ ਵਿੱਚ ਗੱਲਬਾਤ ਹੁੰਦੀ ਹੈ ਕਿ ਪਾਰਕਿੰਗ ਕਿੱਥੇ ਹੋਊਗੀ, ਤਾਂ ਉਹਨੂੰ ਲੈ ਕੇ ਕੋਈ ਤਿਆਰੀ ਹੋਈ ਹੈ ਤੁਹਾਡੀ? ਪਾਰਕਿੰਗ ਕਿਹੜੀ ਕਿਹੜੀ ਜਗ੍ਹਾ ਉੱਪਰ ਹੋਵੇ?
ਦੇਖੋ ਜੀ, ਅਸੀਂ ਆਹ ਜਿਹੜੀ ਤੁਹਾਨੂੰ ਦੱਸ ਰਿਹਾ ਸਾਹਮਣੇ ਸਾਊਂਡ ਲੱਗਿਆ ਹੋਇਆ, ਇਹ ਲਗਭਗ ਕਿਲੋਮੀਟਰ ਤੱਕ ਇਹ ਜਾਊਗਾ। ਉਸ ਤੋਂ ਬਾਅਦ ਉਦੋਂ ਮਗਰੋਂ ਜਿਹੜੀਆਂ ਸਾਡੀ ਇਕੱਲੀ ਆਉਣਗੇ ਪੈਦਲ ਉੱਥੋਂ ਤੱਕ, ਗਾਂਹ ਨਹੀਂ ਆਉਣਾ, ਉਦੋਂ ਮਗਰ ਮਗਰ ਗੱਡੀਆਂ ਹੋਣਗੀਆਂ ਕਿਲੋਮੀਟਰ ਤੋਂ। ਤੇ ਜਿਹੜੀ ਹੈਗੀ ਆ ਬਾਕੀ ਆਪਣੇ ਗੱਡੀਆਂ ਹੈਗੀਆਂ ਨੇ ਪਬਲਿਕ ਦੀਆਂ ਟਰਾਂਸਪੋਰਟ ਹੈ, ਉਹ ਅਸੀਂ ਇਹ ਪ੍ਰਸ਼ਾਸਨ ਨਾਲ ਗੱਲ ਕਰਕੇ ਖਨੌਰੀ ਤੋਂ ਜਿਹੜੀ ਇੱਧਰਲੀ ਸਾਈਡ ਜਾ ਰਹੀ ਹੈ ਆਪਣਾ ਹਰਿਆਣੇ ਵਾਲੀਆਂ, ਉਹ ਖਨੌਰੀ ਤੋਂ ਹੋ ਜਾਣਗੀਆਂ, ਇੱਧਰੋਂ ਡਾਈਵਰਟ ਹੋ ਜਾਣਗੀਆਂ। ਜਿਹੜੀਆਂ ਇੱਧਰ ਟੋਹਾਣੇ ਸਾਈਡ ਜਾਂਦੀਆਂ ਨੇ ਉਹ ਪਾਤੜਾਂ ਤੋਂ ਹੋ ਜਾਣਗੀਆਂ। ਭਾਵ ਖਨੌਰੀ ਤੋਂ ਅੱਗੇ ਕੋਈ ਵੀ ਪਬਲਿਕ ਦੀ ਜਿਹੜੀ ਆਹ ਕੋਈ ਬੱਸਾਂ ਜਾਂ ਕੋਈ ਹੋਰ ਟਰੱਕ ਵਗੈਰਾ ਨਹੀਂ ਹੋਣਗੇ। ਉਹ
ਫੂਲ ਸਾਹਿਬ, ਇੱਕ ਭਗਵੰਤ ਸਿੰਘ ਮਾਨ ਦਾ ਬਿਆਨ ਆਇਆ ਸੀ ਕਿ ਕੇਂਦਰ ਸਰਕਾਰ ਮੰਡੀਕਰਨ ਸਿਸਟਮ ਨੂੰ ਖਤਮ ਕਰਨਾ ਚਾਹੁੰਦੀ ਹੈ, ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਵੇਖੋ ਜੀ, ਜਿਹੜਾ ਉਹਨਾਂ ਨੇ ਬਿਲਕੁਲ ਠੀਕ ਹੈ, ਜਿਹੜੇ ਹੁਣ ਨਵੀਂ ਉਹਨਾਂ ਨੇ ਖਰੀਦ ਨੀਤੀ ਹੈ ਜਾਂ ਮਾਰਕੀਟਿੰਗ ਵਾਲੀ ਸੰਬੰਧੀ ਉਹਨਾਂ ਨੇ ਖਰੜਾ ਭੇਜਿਆ, ਪੰਜਾਬ ਸਰਕਾਰ ਨੂੰ ਵੀ ਭੇਜਿਆ ਤੇ ਦੂਸਰਾ ਜਿਹੜੀਆਂ ਸੂਬਿਆਂ ਨੂੰ ਵੀ ਭੇਜਿਆ, ਪੰਜਾਬ ਨੂੰ ਵੀ ਭੇਜਿਆ। ਉਹਦੇ ਵਿੱਚ ਲਿਖੀ ਇਹ ਹੈਗਾ ਜਿਹੜੇ ਪਹਿਲਾਂ ਤਿੰਨ ਕਾਨੂੰਨ ਸੀਗੇ, ਸਰਕਾਰੀ ਮੰਡੀ ਖਤਮ ਕਰਨ ਵਾਲਾ, ਪ੍ਰਾਈਵੇਟਾਂ ਨੂੰ ਜਿਹੜੇ ਪਲੇਅਰ ਆ ਉਹਨਾਂ ਨੂੰ ਪੁਸ਼ ਕਰਨ ਵਾਲਾ, ਏ ਪੀ ਐਮ ਸੀ ਐਕਟ ਹੈ ਜਿਹੜਾ ਸਰਕਾਰੀ ਮੰਡੀਆਂ ਨੂੰ ਕਾਇਮ ਰੱਖਦਾ ਢਾਂਚੇ ਨੂੰ, ਉਹ ਏ ਪੀ ਐਮ ਸੀ ਐਕਟ ਖਤਮ ਕਰਨ ਵਾਲਾ, ਜਿਹੜਾ ਉਹ ਪਹਿਲਾਂ ਕਾਨੂੰਨ ਵੀ ਉਹੀ ਸੀਗੇ, ਉਹ ਕਾਨੂੰਨ ਉਹਨਾਂ ਨੂੰ ਵਾਪਸ ਕਰਨੇ ਪੈ ਗਏ ਅੰਦੋਲਨ ਕਰਕੇ। ਹੁਣ ਉਹਨਾਂ ਨੇ ਉਹੀ ਆਪਣਾ ਮਨੋਰਥ ਹੈ ਜਿਹੜਾ ਸਰਕਾਰੀ ਮੰਡੀਆਂ ਖਤਮ ਕਰਕੇ ਪ੍ਰਾਈਵੇਟ ਪਲੇਅਰਾਂ ਨੂੰ ਖੁੱਲ੍ਹ ਦੇਣ ਵਾਲਾ, ਪੁਸ਼ ਕਰਨ ਵਾਲਾ ਏ ਪੀ ਐਮ ਸੀ, ਉਹ ਹੁਣ ਇਹਨਾਂ ਸੂਬਿਆਂ ਨੂੰ ਕਹਿਤਾ ਵੀ ਤੁਸੀਂ ਕਰੋ ਇਹ। ਇਹਦਾ ਭਾਵ ਉਹਨਾਂ ਨੂੰ ਹਦਾਇਤ ਕਰਤੀ ਕਿ ਵੀ ਤੁਹਾਨੂੰ ਅਧਿਕਾਰ ਹੈ, ਤੁਸੀਂ ਕਰ ਸਕਦੇ ਹੋ ਆਪਦੇ ਆਪਦੇ ਸੂਬਿਆਂ 'ਚ। ਸਾਰੇ ਜਿਹੜੇ ਹੈਗੇ ਆ ਉਹ ਦੂਜਾ ਹੈਗਾ ਪ੍ਰਾਈਵੇਟ ਜਿਹੜੀਆਂ ਹੈਗੀਆਂ ਨੇ ਪਲੇਅਰ, ਉਹਨਾਂ ਨੂੰ ਪੁਸ਼ ਕਰਨ ਇਹ। ਤੇ ਇਹਨਾਂ ਨੂੰ ਉਹਨਾਂ ਨੇ ਠੀਕ ਆ, ਅਸੀਂ ਤਾਂ ਇਹਨਾਂ ਤੋਂ ਪੰਜਾਬ ਸਰਕਾਰ ਤੋਂ ਇਹੀ ਮੰਗ ਕੀਤੀ ਸੀਗੀ ਵੀ ਤੁਸੀਂ ਉਹ ਰੱਦ ਕਰੋ। ਉਹ ਜਿਹੜਾ ਪਹਿਲਾਂ ਪੰਜਾਬ ਦੇ ਵਿੱਚ ਸਰਕਾਰੀ ਮੰਡੀਆਂ ਦੇ ਖਰੀਦ ਦਾ ਢਾਂਚਾ ਹੈਗਾ, ਸਾਰੀਆਂ ਸੰਸਥਾਵਾਂ ਸ਼ੈੱਡ ਵਗੈਰਾ ਹੈਗੇ ਆ, ਅਮਲਾ ਫੈਲਾ ਹੈਗਾ ਖਰੀਦ ਵਾਲਾ, ਉਹਨੂੰ ਕਾਇਮ ਰੱਖੋ ਤੇ ਉਹਦਾ ਜਿਹੜਾ ਹੈਗਾ ਵੀ ਉਹਨੂੰ ਰੱਦ ਕਰੋ ਵੀ ਅਸੀਂ ਨਹੀਂ ਇਹ ਖਤਮ ਕਰਾਂਗੇ, ਉਹਦਾ ਜਵਾਬ ਦਿਓ। ਸਗੋਂ ਤੋਂ ਜਿਹੜੀ ਪਹਿਲਾਂ ਵੀ ਕੋਈ ਪਿਛਲੀਆਂ ਸਰਕਾਰਾਂ ਵੇਲੇ ਵੀ ਕੋਈ ਸੋਧ ਵਗੈਰਾ ਕੀਤੀ ਹੈ, ਸਪੈਸ਼ਲ ਅਸੈਂਬਲੀ ਬੁਲਾ ਕੇ, ਕੈਪਟਨ ਸਰਕਾਰ ਵੇਲੇ ਵੀ ਤੇ ਬਾਦਲ ਸਰਕਾਰ ਵੇਲੇ ਵੀ ਉਹਨਾਂ ਨੇ ਏ ਪੀ ਐਮ ਸੀ ਐਕਟ ਖਤਮ ਨਹੀਂ ਕੀਤਾ ਸੀ ਸਰਕਾਰੀ ਮੰਡੀਆਂ ਵਾਲਾ, ਉਹਦੇ ਵਿੱਚ ਕੁਝ ਅਮੈਂਡਮੈਂਟਾਂ ਕਰਤੀਆਂ ਸੀਗੀਆਂ ਜਿਹੜੀਆਂ ਕਿ ਕਿਸਾਨ ਵਿਰੋਧੀ ਸੀਗੀਆਂ। ਅਸੀਂ ਕਹਿੰਦੇ ਉਹ ਅਮੈਂਡਮੈਂਟਾਂ ਵੀ ਰੱਦ ਹੋਣ, ਜਿਹੜੀਆਂ ਆਹ ਅੰਦੋਲਨ ਦੀਆਂ ਮੰਗਾਂ ਇਹਨਾਂ ਦੀ ਸਹਿ ਪ੍ਰਵਾਨਗੀ ਵਾਲਾ ਸਮਰਥਨ ਵਾਲਾ ਇੱਕ ਮਤਾ ਅਸੈਂਬਲੀ 'ਚ ਲਿਆਂਦਾ ਜਾਵੇ, ਸਾਡੀ ਤਾਂ ਇਹ ਮੰਗ ਹੈ ਜੀ।
ਕੱਲ੍ਹ ਨੂੰ ਮੰਚ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਆਉਣਗੇ ਜਾਂ ਫਿਰ ਉਹਨਾਂ ਨੂੰ ਜਿੱਥੇ ਉਹਨਾਂ ਦੀ ਰਿਹਾਇਸ਼ ਹੈ, ਹੁਣ ਜਿੱਥੇ ਉਹਨਾਂ ਨੂੰ ਰੱਖਿਆ ਹੋਇਆ, ਉੱਥੋਂ ਕਿਸੇ ਮਤਲਬ ਵੀਡੀਓ ਕਾਨਫਰੰਸ ਰਾਹੀਂ ਆਉਣਗੇ, ਗੱਲ ਕਰਵਾਈ ਜਾਏਗੀ, ਐਲ ਈ ਡੀ ਲਗਾਈ ਜਾਏਗੀ ਉਰੇ, ਜਾਂ ਫਿਰ ਉਹ ਸਿੱਧਾ ਮੰਚ ਤੋਂ ਜਿਹੜਾ ਹੈ ਇਕੱਠ ਨੂੰ ਸੰਬੋਧਨ ਕਰਨਗੇ?
ਦੇਖੋ ਜੀ, ਉਹਨਾਂ ਦੀ ਇੱਛਾ, ਉਹਨਾਂ ਦੀ ਭਾਵਨਾ ਅਨੁਸਾਰ ਹੀ ਇਹ ਜਿਹੜੀ ਆਪਣੇ ਕਿਸਾਨ ਮਹਾਪੰਚਾਇਤ ਆਲ ਇੰਡੀਆ ਦੀ ਵਿਸ਼ਾਲ ਕਿਸਾਨ ਮਹਾ ਪੰਚਾਇਤ ਹੈ, ਇਹ ਰੱਖੀ ਗਈ ਹੈ। ਉਹਨਾਂ ਅਸੀਂ ਤਾਂ ਤੀਹ ਦਾ ਕਿਉਂਕਿ ਬੰਦ ਸੀਗਾ, ਚਾਰ ਦਿਨ ਤਾਂ ਕੁਝ ਵੀ ਨਹੀਂ ਹੁੰਦੇ, ਬੰਦਿਆਂ ਨੂੰ ਸਾਂਭ ਸੰਭਾਈ ਦੇ ਲੱਗ ਜਾਂਦੇ। ਅਸੀਂ ਤਾਂ ਥੋੜ੍ਹਾ ਜਿਹਾ ਲੇਟ ਅਗਲਾ ਇਹ ਪ੍ਰੋਗਰਾਮ ਲਿਜਾਣਾ ਚਾਹੁੰਦੇ ਸੀ। ਉਹਨਾਂ ਨੇ ਕਿਹਾ ਵੀ ਹੋ ਸਕਦਾ ਤੁਸੀਂ ਹਫ਼ਤਾ ਕਹਿੰਦੇ ਮੇਰੇ ਉਦੋਂ ਤੱਕ ਜਾਣ ਨਾ ਰਹੇ, ਇਸ ਕਰਕੇ ਛੇਤੀ ਕਰੋ। ਉਹਨਾਂ ਦੀ ਭਾਵਨਾ ਅਨੁਸਾਰ ਉਹਨਾਂ ਨੇ ਕਿਹਾ ਵੀ ਅਸੀਂ ਖੁਦ ਫੇਸ ਟੂ ਫੇਸ ਹੋਣਾ ਚਾਹੁੰਦੇ ਹਾਂ, ਭਾਵੇਂ ਮੈਂ ਬੋਲ ਨਾ ਸਕਾਂ, ਮੈਂ ਆਪਦੇ ਅੱਖਾਂ ਨਾਲ ਆਪਦਾ ਸਾਰਾ ਇਕੱਠ ਆਪਦੇ ਕਿਸਾਨਾਂ ਨੂੰ ਦੇਖਣਾ ਚਾਹੁੰਦੇ। ਇਸ ਕਰਕੇ ਜਿਹੜੇ ਤੁਸੀਂ ਕਹਿੰਦੇ ਹੋ ਵੀਡੀਓ ਰਾਹੀਂ, ਉਹਦੇ ਤਾਂ ਮਤਲਬ ਇਕੱਲੀ ਫੋਟੋ ਆਉਂਦੀ ਹੈ, ਉਹਦਾ ਕਹਿੰਦੇ ਖੁਦ ਵੇਖਣਾ ਅਸੀਂ। ਤੇ ਉਹਨਾਂ ਨੂੰ ਸਾਰੀਆਂ ਡਾਕਟਰੀ ਜਿਹੜੀਆਂ ਹਦਾਇਤਾਂ ਹੈਗੀਆਂ ਨੇ ਉਹਨਾਂ ਦੇ ਮੁਤਾਬਕ ਟੀਮ ਹੋਊਗੀ ਡਾਕਟਰਾਂ ਦੇ ਨਾਲ, ਉਹਨਾਂ ਨੂੰ ਇੱਥੇ ਲਿਆਂਦਾ ਜਾਊਗਾ ਜੀ।
ਤਾਂ ਸੁਰਜੀਤ ਫੂਲ ਜੁੜੇ ਸੀਗੇ ਅਨਮਿਊਟ ਦੇ ਨਾਲ, ਉਹਨਾਂ ਵੱਲੋਂ ਕੱਲ੍ਹ ਦੀ ਮਹਾਪੰਚਾਇਤ ਨੂੰ ਲੈ ਕੇ ਜਿਹੜਾ ਖੁਲਾਸਾ ਕੀਤਾ ਗਿਆ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ। ਤਾਂ ਉਹਨਾਂ ਨੇ ਇਹ ਵੀ ਦੱਸਿਆ ਕਿ ਜਗਜੀਤ ਸਿੰਘ ਡੱਲੇਵਾਲ ਕੱਲ੍ਹ ਖੁਦ ਕਿਸਾਨ ਮਹਾਪੰਚਾਇਤ ਨੂੰ ਇਸੇ ਮੰਚ ਦੇ ਉੱਤੋਂ, ਜਿਹੜੀ ਕਿਸਾਨ ਮਹਾਪੰਚਾਇਤ ਦਾ ਮੰਚ ਹੋਵੇਗਾ, ਉਸ ਉੱਤੋਂ ਖੁਦ ਸੰਬੋਧਨ ਕਰਨਗੇ, ਚਾਹੇ ਦੋ ਮਿੰਟ ਲਈ ਹੀ ਕਰਨ। ਤਾਂ ਤੁਸੀਂ the unmute ਦੇ ਨਾਲ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।